ਸੁਖਬੀਰ ਸਿੰਘ ਬਾਦਲ ਉੱਤੇ ਹੋਏ ਹਮਲੇ ਤੋਂ ਬਾਅਦ ਇੱਕ FIR ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਵੱਡਾ ਵਿਵਾਦ ਖੜਾ ਹੋ ਗਿਆ ਕਿ ਇਹ FIR ਪਹਿਲੀ ਗੱਲ ਤਾਂ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਨਹੀਂ ਦਰਜ ਕਰਵਾਈ ਗਈ, ਦੂਜੀ ਗੱਲ ਇਹਦੇ ਵਿੱਚ ਮੌਕੇ ਦੇ ਗਵਾਹਾਂ ਦਾ ਕੋਈ ਜ਼ਿਕਰ ਨਹੀਂ ਹੈ ਔਰ ਤੀਸਰੀ ਗੱਲ ਇਹਦੇ ਵਿੱਚ SGPC ਦਾ ਕੋਈ ਜ਼ਿਕਰ ਨਹੀਂ ਹੈ, SGPC ਦਾ ਕੋਈ ਲੈਣ ਦੇਣ ਨਹੀਂ ਹੈ। ਇਸ FIR ਦੇ ਵਿੱਚ ਜਿਹੜਾ ਨਾਮ ਮੈਂਸ਼ਨਡ ਹੈ, ਜਿਸ ਦੇ ਵੱਲੋਂ ਇਹ FIR ਦਰਜ ਕਰਵਾਈ ਗਈ ਹੈ, ਉਹ ਕੋਈ ਹਰਸ਼ਨਦੀਪ ਸਿੰਘ ਹੈ। ਉਹ ਹਰਸ਼ਨਦੀਪ ਸਿੰਘ ਕੌਣ ਹੈ? ਉਹਦਾ ਇਸ FIR ਦੇ ਨਾਲ, ਇਸ ਮਾਮਲੇ ਦੇ ਨਾਲ ਕੀ ਲੈਣ ਦੇਣ ਹੈ? ਔਰ ਇਹ ਬਾਕੀ ਨਾਮ ਜਿਹੜੇ ਪਹਿਲਾਂ ਦੱਸੇ ਆ, ਉਹ ਕਿਉਂ ਵਿੱਚ ਮੈਂਸ਼ਨ ਨਹੀਂ ਕੀਤੇ ਗਏ, ਕਿਉਂ ਨਹੀਂ ਲਿਆਂਦੇ ਗਏ, ਉਹ ਜਾਣਕਾਰੀ ਲੈਂਦੇ ਆ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, FIR ਆ ਗਈ, ਉਹਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਤਾਂ ਪਹਿਲੀ ਗੱਲ FIR ਦਰਜ ਨਹੀਂ ਕਰਾਈ। ਇਹ ਹਰਸ਼ਨਦੀਪ ਸਿੰਘ ਕੌਣ ਹੈ, ਇੱਥੋਂ ਹੀ ਸ਼ੁਰੂ ਕਰਦੇ ਹਾਂ।
ਦੇਖੋ, ਪਤਾ ਕੀ ਹੈ, ਇਹ ਇੱਕ ਤਾਂ ਨਾ ਪੁਲਿਸ ਜਿਹੜੀ ਹੈ ਦੋ ਥਿਊਰੀਆਂ ਤੇ ਕੰਮ ਕਰਦੀ ਹੈ। ਜਿਹੜੀ ਮੈਂ ਗੱਲ ਅਜੇ ਤੱਕ, ਕਿਉਂਕਿ ਮੈਂ ਲੰਬਾ ਵਕਤ ਜਿਹੜੀ ਹੈ ਉਹ ਰਿਪੋਰਟਿੰਗ ਕੀਤੀ ਹੈ ਇਸ ਮੁੱਦਿਆਂ ਦੇ ਉੱਤੇ, ਕ੍ਰਾਈਮ ਦੇ ਉੱਤੇ ਜਿਹੜੇ ਖਾਸ ਕਰਕੇ ਵੀ ਜਿਹੜੀ ਪੁਲਿਸ ਹੈ, ਜਦੋਂ ਤਾਂ ਬਿਆਨ ਦੇਣ ਵਾਲਾ ਸਾਹਮਣੇ ਨਾ ਆਵੇ ਕਿ ਮੈਂ ਨਹੀਂ ਬਿਆਨ ਦੇਣੇ ਜੀ, ਮੈਂ ਇਹਦੇ ਖਿਲਾਫ ਕਾਰਵਾਈ ਨਹੀਂ ਕਰਾਉਣਾ ਚਾਹੁੰਦਾ, ਫਿਰ ਪੁਲਿਸ ਆਪਣੇ ਵੱਲੋਂ FIR ਦਰਜ ਕਰਦੀ ਹੈ ਕਿ ਸਾਨੂੰ ਮੁਖਬਰ ਖਾਸ ਨੇ ਇਤਲਾਹ ਦਿੱਤੀ। ਦੋ ਮੁੱਦਿਆਂ ਦੇ ਉੱਤੇ ਕੰਮ ਕਰਦੀ ਹੈ। ਜਾਂ ਤਾਂ ਜਦੋਂ ਕੰਪਲੇਂਟੈਂਟ ਸਾਹਮਣੇ ਨਾ ਆਵੇ, ਫਿਰ ਹੁੰਦਾ ਪੁਲਿਸ ਨੂੰ ਯਾਰ ਇਹ ਕੰਪਲੇਂਟੈਂਟ ਡਰਦਾ ਪਿਆ, ਕੰਪਲੇਂਟੈਂਟ ਜਾਣ ਬੁੱਝ ਕੇ ਇਹਦੇ ਖਿਲਾਫ FIR ਨਹੀਂ ਦਰਜ ਕਰਾਉਣਾ ਚਾਹੁੰਦਾ, ਇਹਨਾਂ ਦਾ ਆਪਸੀ ਸਮਝੌਤਾ ਹੋ ਜਾਣਾ। ਇਸ ਕਰਕੇ ਪੁਲਿਸ ਕੀ ਕਰਦੀ ਹੈ, ਫਿਰ ਆਪਣੇ ਆਪ ਨੂੰ ਮਦਈ ਬਣਾਉਂਦੀ ਆ। ਮਦਈ ਦਾ ਅਲਫਾਜ਼ ਹੁੰਦਾ ਕੰਪਲੇਂਟੈਂਟ, ਸ਼ਿਕਾਇਤ ਕਰਤਾ ਜਿਹਨੂੰ ਆਪਾਂ ਹਿੰਦੀ 'ਚ ਕਹਿੰਦੇ ਆ। ਪਰ ਇਹ ਜਿਹੜਾ ਵਾ ਉਸ ਦੂਜਾ ਜਿਹੜਾ ਹੈਗਾ, ਦੂਜੀ ਜਿਹੜੀ ਗੱਲ ਮੈਂ ਕਰਦਾ ਕਿ FIR police ਉਦੋਂ ਆਪਣੇ ਵੱਲੋਂ ਦਰਜ ਕਰਦੀ ਹੈ ਜਦੋਂ ਉਹਨਾਂ ਨੂੰ ਲੱਗੇ ਕਿ ਮੌਕੇ ਦੇ ਉੱਤੇ ਹੁਣ ਬੰਦਾ ਕੋਈ ਖੜਾ ਨਹੀਂ ਹੋਇਆ, ਪਰ ਇਹ ਕ੍ਰਾਈਮ ਇੱਥੇ ਹੋਇਆ, ਮੰਨ ਲਓ ਇਹ ਮਰਡਰ ਹੋਇਆ, ਮਰਡਰ ਹੋਇਆ ਲੇਕਿਨ ਕੋਈ ਬੰਦਾ ਬੋਲਦਾ ਨਹੀਂ ਪਿਆ, ਫਿਰ ਪੁਲਿਸ ਕਹਿੰਦੀ ਠੀਕ ਹੈ, ਅਸੀਂ ਆਪ ਕੰਪਲੇਂਟੈਂਟ ਬਣਦੇ ਹਾਂ, ਬਈ ਸਾਨੂੰ ਕਿਸੇ ਨੇ ਇਤਲਾਹ ਦਿੱਤੀ, ਅਸੀਂ ਇੱਥੇ ਚੈੱਕ ਕਰਨ ਆਏ ਹਾਂ, ਇੱਥੇ ਵਾਕਈ ਮਰਡਰ ਹੋਇਆ ਸੀ ਤੇ ਇਹ ਜਿਹੜਾ ਇੱਥੋਂ ਮੌਕੇ ਤੋਂ ਚੀਜ਼ਾਂ ਪਾਈਆਂ ਗਈਆਂ। ਇਹ ਪੁਲਿਸ ਇਸ ਤਰ੍ਹਾਂ ਕਰਦੀ ਹੈ ਕਾਰਵਾਈ। ਲੇਕਿਨ ਜੇ ਕਿਤੇ ਕੰਪਲੇਂਟੈਂਟ ਜਿੰਦਾ ਹੋਵੇ ਤੇ ਤਗੜਾ ਹੋਵੇ ਤੇ ਉਹਦੇ ਲੱਤਾਂ ਤੇ ਮੋਢੇ ਭਾਰ ਚੱਲਦੇ ਹੋਣ, ਫਿਰ ਕੰਪਲੇਂਟੈਂਟ ਆਪਣੇ ਵੱਲੋਂ FIR ਦਰਜ ਕਰਾਉਂਦਾ। ਲੇਕਿਨ ਇਹ ਜਿਹੜੀ FIR Sardar Sukhbir Singh Badal ਤੇ ਗੋਲੀ ਚੱਲਣ ਵਾਲੀ ਆਈ ਹੈ, ਮੈਂ ਪੜ੍ਹ ਕੇ ਆਪ ਬੜਾ ਹੈਰਾਨ ਹੋਇਆ ਬਈ ਇਹਦੇ 'ਚ ਕੰਪਲੇਂਟੈਂਟ ਆਪ ਤਾਂ ਸੁਖਬੀਰ ਸਿੰਘ ਬਾਦਲ ਹੈ ਹੀ ਨਹੀਂ। ਹਮਲਾ ਕਿਹਦੇ ਤੇ ਹੋਇਆ? ਹਮਲਾ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਹੋਇਆ। ਤੇ ਜਿੱਥੇ ਹਮਲਾ ਹੁੰਦਾ, ਜਦੋਂ ਆਪ ਤਗੜਾ ਹੋਵੇ, ਕੰਪਲੇਂਟੈਂਟ ਬਣੇ, ਤੇ ਉਹਦੇ ਵਿੱਚ ਕਨਵਿਕਸ਼ਨ ਦੇ ਚਾਰਜਿਸ ਵੀ ਸਗੋਂ ਜ਼ਿਆਦਾ ਹੁੰਦੇ ਆ, ਮਤਲਬ ਕੇਸਿਸ ਉਹਦੇ 'ਚ ਪੋਸੀਬਿਲਿਟੀ ਜ਼ਿਆਦਾ ਹੁੰਦੀਆਂ, ਕਿਉਂਕਿ ਉਹਨੇ ਗਵਾਹੀ ਵੀ ਦੇਣੀ ਹੁੰਦੀ ਆ ਬਈ ਉਹਨੇ ਪੈਰਵੀ ਕਰਨੀ ਹੁੰਦੀ ਆ ਕੇਸ ਦੀ। ਹੁਣ ਇਹਦੇ ਵਿੱਚ ਜਿਹੜਾ ਵਾ, ਇਹਦੇ 'ਚ ਪੁਲਿਸ ਮਦਈ ਬਣ ਗਈ।
ਪੁਲਿਸ ਕੰਪਲੇਂਟੈਂਟ ਬਣ ਗਈ।
ਇਹ ਹਰਸ਼ਨਦੀਪ ਸਿੰਘ ਪੁਲਿਸ ਵਾਲਾ?
ਹਾਂ, ਹਰਸ਼ਨਦੀਪ ਉੱਥੇ ਥਾਣੇ ਦਾ SHO ਹੈ ਔਰ ਉਹਨੇ ਆਪਣੇ ਬਿਆਨਾਂ ਦੇ ਉੱਤੇ FIR ਜਿਹੜੀ ਆ ਦਰਜ ਕੀਤੀ ਕਿ ਮੈਂ ਉੱਥੇ ਆਪਣੇ ਸਬ ਇੰਸਪੈਕਟਰ ਬਲਵੀਰ ਸਿੰਘ ਨਾਲ ਮੌਕੇ ਤੇ ਚੌਂਕੀ ਇੰਚਾਰਜ ਨਾਲ ਮੌਜੂਦ ਸੀਗਾ, ਆਹ ਘਟਨਾ ਹੋਈ ਤੇ ਮੌਕੇ ਤੋਂ ਇਹਨੂੰ ਫੜਿਆ ਗਿਆ, ਜਦੋਂ ਉਹਦੀ ਪਛਾਣ ਕੀਤੀ ਗਈ ਤੇ ਨਰੈਣ ਸਿੰਘ ਚੌੜਾ ਨਿਕਲਿਆ। ਲੇਕਿਨ ਇਹ ਜਿਹੜੀ ਮੈਂ ਤਕਨੀਕੀ ਤੌਰ ਤੇ ਜਿੰਨਾ ਕੁ ਮੇਰੀ ਸਮਝ ਹੈ ਕਿ FIR ਦਰਜ ਹੋਣੀ ਚਾਹੀਦੀ ਸੀ ਇਹ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਜਾਂ ਸੁਖਬੀਰ ਸਿੰਘ ਬਾਦਲ ਦੇ ਪਰਿਵਾਰ ਵੱਲੋਂ ਜਾਂ ਜਿਹੜੇ ਉੱਥੇ ਸੰਗੀ ਸਾਥੀ ਨਾਲ ਕੋਈ ਮੌਜੂਦ ਸੀਗੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਗੁਰਦੁਆਰਿਆਂ ਦੀ ਦੇਖਭਾਲ ਦਾ ਜ਼ਿੰਮਾ ਬਹੁਤ ਮਤਲਬ ਸਤਿਕਾਰਯੋਗ ਹੈ, ਸਿੱਖਾਂ ਦੀ ਮਿੰਨੀ ਪਾਰਲੀਮੈਂਟ ਹੈ, ਉਹਦੇ ਵੱਲੋਂ ਦਰਜ ਹੋਣੀ ਚਾਹੀਦੀ ਸੀ ਕਿ SGPC ਦੇ ਸਕੱਤਰ ਜਾਂ SGPC ਦੇ ਜਿਹੜੇ PRO ਨੇ ਜਾਂ SGPC ਦੇ ਜਨਰਲ ਸਕੱਤਰ ਨੇ, ਠੀਕ ਹੈ ਨਾ, ਜਾਂ SGPC ਦੇ ਪ੍ਰਧਾਨ ਨੇ, ਕੋਈ ਵੀ ਆਪਣੇ ਵੱਲੋਂ FIR ਖੜ੍ਹਾ ਹੋ ਕੇ ਦਰਜ ਕਰਾਉਂਦਾ ਕਿ ਇਹ ਸਾਡੀ ਗੁਰਦੁਆਰਾ ਸਾਹਿਬ ਦੀਆਂ ਜਿਹੜੀਆਂ ਦੇਖ ਰੇਖ ਸਾਡੇ ਕੋਲ ਹੈਗੀਆਂ, ਇੱਥੇ ਧਾਰਮਿਕ ਸਜ਼ਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸੁਣਾਈ ਗਈ ਸੀ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸੁਣਾਈ ਸੀ, ਇਹ ਇੱਥੇ ਸਜ਼ਾ ਭੁਗਤ ਰਹੇ ਸੀ ਤੇ ਸਾਡੀ SGPC ਦੀ ਟਾਸਕ ਫੋਰਸ ਮੌਜੂਦ ਸੀ, ਇਹ ਹਮਲਾ ਹੋਇਆ। ਪਹਿਲੀ ਗੱਲ ਤਾਂ ਇਹ ਹੋਣੀ ਚਾਹੀਦੀ ਸੀ। ਲੇਕਿਨ ਮੈਂ ਆਪ ਬੜਾ ਇਸ ਚੀਜ਼ ਨੂੰ ਦੇਖ ਕੇ ਇੱਕਦਮ ਹੈਰਾਨ ਹੋਇਆ ਬਈ ਇਹ 'ਚ ਨਾ ਕੰਪਲੇਂਟੈਂਟ ਕੋਈ ਵੀ ਨਹੀਂ ਬਣਿਆ, ਕੰਪਲੇਂਟੈਂਟ ਪੁਲਿਸ ਬਣ ਗਈ। ਔਰ ਜਿਹੜੀਆਂ ਉਹਦੇ ਵਿੱਚ ਫਿਰ ਜਿਹੜਾ ਵਾ ਕੰਪਲੇਂਟੈਂਟ ਨਾ ਬਣਨ ਕਰਕੇ ਕਈ ਵਾਰੀ ਮੈਂ ਸੋਚਦਾ ਕਿ ਜਿਹੜੇ ਕੇਸ ਹੈਗੇ ਆ ਇਹ ਆਪ ਵੀ ਜਿਹੜੇ ਆ ਹੋਰ ਪਾਸੇ ਚਲੇ ਜਾਂਦੇ ਹੁੰਦੇ ਕਈ ਵਾਰੀ, ਕਿਉਂਕਿ ਪੈਰਵੀਆਂ ਕਰਨੀਆਂ ਹੁੰਦੀਆਂ, ਕੇਸਾਂ 'ਚ ਜਾਣਾ ਹੁੰਦਾ, ਗਵਾਹਾਂ ਨੇ ਭੁਗਤਾਣੀਆਂ ਹੁੰਦੀਆਂ। ਬਟ ਹੋਰ ਵੀ ਜਿਹੜੇ ਹੁਣ ਸਵਾਲ ਉੱਥੇ ਹੋਰ ਵੀ ਉੱਠ ਰਹੇ ਨੇ ਕਿ ਇਹ ਆਖਰਕਾਰ ਇੱਕ ਬੜੀ ਵੱਡੀ ਚਰਚਾ ਸ਼ੁਰੂ ਹੋ ਗਈ ਹੈ ਕਿ ਇਹਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ, ਉਹਨਾਂ ਦਾ ਪਰਿਵਾਰ ਜਾਂ SGPC, ਇਹਦੇ ਵਿੱਚ ਮਦਈ ਪਾਰਟੀ ਕਿਉਂ ਨਹੀਂ ਬਣਿਆ?
ਡਾਕਟਰ ਸਾਹਿਬ, ਇੱਥੇ ਹੀ ਤਾਂ ਸਵਾਲ ਖੜਦਾ, ਜਿਵੇਂ ਤੁਸੀਂ ਗੱਲ ਕੀਤੀ ਲੱਤਾਂ ਭਾਰ ਨਹੀਂ ਝੱਲਦੀਆਂ, ਇੱਥੇ ਲੱਤਾਂ ਨਹੀਂ ਭਾਰ ਝੱਲਣ ਡੀਆਂ ਜਾਂ ਫਿਰ ਮਾਮਲਾ ਕੋਈ ਹੋਰ ਹੈ?
ਦੇਖੋ, ਹਜੇ ਨਾ ਕਲੀਅਰ ਨਹੀਂ ਹੁੰਦੀਆਂ, ਹਜੇ ਕਈ ਚੀਜ਼ਾਂ ਜਿਹੜੀਆਂ ਇਹਦੇ ਵਿੱਚ ਇਨਵੈਸਟੀਗੇਸ਼ਨ ਹੋਣੀ ਆ, ਇਹਦੇ ਬਾਰੇ ਵੀ ਬੜੀ ਲੰਬੀ ਅੱਜ ਤੋਂ ਡਿਬੇਟ ਜਦੋਂ ਦੀ FIR ਦੇ ਪੜ੍ਹੀ ਗਈ ਆ, ਕੋਰਟ ਦੇ ਵਿੱਚ ਆਈ ਆ, ਉਸ ਤੋਂ ਬਾਅਦ ਇਹ ਗੱਲਾਂ ਸ਼ੁਰੂ ਹੋਈਆਂ। ਪਰ ਮਤਲਬ ਹਜੇ ਇਹ ਗੱਲਾਂ ਕਈ ਨਿਕਲ ਕੇ ਆਣੀਆਂ, ਪਰ ਇਹ ਇੰਨਾ ਵੀ ਨਹੀਂ ਹੈਗਾ ਕਿ ਪੰਜਾਬ ਦੇ ਡਿਪਟੀ ਚੀਫ ਮਿਨਿਸਟਰ ਨੇ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਰਹੇ ਨੇ, ਤਗੜੇ ਨੇ, ਆਮ ਬੰਦੇ ਨਹੀਂ ਹੈਗੇ ਜਿਨ੍ਹਾਂ ਦੇ ਵਿੱਚ ਆਪਾਂ ਕਹੀਏ ਕਿ ਉਹ ਮਦਈ ਨਹੀਂ ਬਣ ਸਕਦੇ। ਉਹਨਾਂ ਤੇ ਹਮਲਾ ਹੋਇਆ, ਉਹ ਆਪ ਕਹਿ ਸਕਦੇ ਆ ਕਿ ਹਾਂ ਮੇਰੇ ਤੇ ਹਮਲਾ ਹੋਇਆ, ਜਿੰਦੇ ਨੇ। ਔਰ ਇਹ ਜਦੋਂ ਇੱਕ ਬੰਦਾ ਹੋਸ਼ੋ ਹਵਾਸ 'ਚ ਹੁੰਦਾ, ਉਹ ਆਪਣੀ ਕੰਪਲੇਂਟ ਆਪ ਦਰਜ ਕਰਾਉਂਦਾ, ਮੇਰੇ ਤੇ ਹਮਲਾ ਹੋਇਆ। ਤੁਸੀਂ ਮੈਕਸਿਮਮ FIR ਦੇਖੋ ਤੇ ਲੇਕਿਨ ਇਹਦੇ ਵਿੱਚ ਕੋਈ ਖੜ੍ਹਾ ਹੀ ਨਹੀਂ ਹੋਇਆ, ਉੱਧਰੋਂ ਕੰਪਲੇਂਟ ਨਹੀਂ ਦਿੱਤੀ, ਫਿਰ ਪੁਲਿਸ ਨੇ ਆਪਣੇ ਵੱਲੋਂ FIR ਦਰਜ ਕੀਤੀ ਹੈ। ਔਰ FIR ਦੇ ਵਿੱਚ ਜਿਹੜੇ ਸੈਕਸ਼ਨ ਲੱਗੇ ਨੇ 307 ਵਗੈਰਾ ਦੇ ਸੀਰੀਅਸ ਸੈਕਸ਼ਨ ਲੱਗੇ ਨੇ, ਜਿਹਨੂੰ ਆਪਾਂ ਪੁਰਾਣੇ ਕਹਿੰਦੇ, ਹੁਣ ਤਾਂ ਚਲੋ BNS ਚੱਲ ਰਿਹਾ, ਉਹਦੇ ਵਿੱਚ ਜਿਹੜੀ ਧਾਰਾਵਾਂ ਬਣਦੀਆਂ ਉਹ ਸਟਰੋਂਗਲੀ ਲੱਗੀਆਂ ਹੋਈਆਂ।
ਡਾਕਟਰ ਸਾਹਿਬ, ਇੱਕ ਪਾਸੇ ਬਿਕਰਮ ਸਿੰਘ ਮਜੀਠੀਆ 13 ਪੰਨਿਆਂ ਦੀ ਇੱਕ ਚਿੱਠੀ ਭੇਜਦੇ ਆ DGP ਨੂੰ ਔਰ ਉਹ ਕਹਿੰਦੇ ਕਿ ਇਸ ਪੱਧਰ ਦੇ ਉੱਤੇ ਜਾਂਚ ਹੋਣੀ ਚਾਹੀਦੀ ਹੈ, ਤੇ ਦੂਜੇ ਬੰਨੇ ਇਹ FIR, ਕਿਵੇਂ ਦੇਖ ਰਹੇ ਹੋ ਦੋਵਾਂ ਨੂੰ, ਕਿਵੇਂ ਰਿਲੇਟ ਕਰਦੇ ਹੋ?
ਨਹੀਂ ਦੇਖੋ, ਪਤਾ ਕੀ ਹੈ, ਮੈਂ ਜਿਹੜੀਆਂ ਪੋਲੀਟੀਕਲੀ ਮੇਰੇ ਕੋਲ ਫੀਡਬੈਕਸ ਆ ਰਹੀਆਂ, ਅੰਮ੍ਰਿਤਸਰ ਤੋਂ ਵੀ ਮੇਰੀ ਗੱਲ ਹੋਈ ਹੈ, ਉਹ ਹੁਣ ਇੱਕ ਗੱਲ ਨੂੰ ਕਲੀਅਰ ਕਰਦੇ ਪਏ ਆ ਕਿ ਇਹਦੇ ਵਿੱਚ ਤੁਸੀਂ ਇਹ ਜ਼ਿਕਰ ਕਰਨਾ ਚਾਹੀਦਾ ਸੀ ਕਿ ਗੋਲੀ ਸਰਦਾਰ ਸੁਖਬੀਰ ਸਿੰਘ ਬਾਦਲ ਵੱਲ ਮਾਰੀ ਗਈ ਹੈ, ਠੀਕ ਹੈ ਨਾ? ਯਾਰ, ਵੀਡੀਓ ਨਸ਼ਰ ਹੋਈਆਂ ਸਾਰੀਆਂ, ਹਾਈ ਕੋਰਟ ਵੀ ਹੈਗੀਆਂ, ਉੱਤੇ ਲੋਅਰ ਕੋਰਟ ਵੀ ਹੈਗੀਆਂ, ਸੈਸ਼ਨ ਕੋਰਟ ਵੀ ਹੈ, ਸੁਪਰੀਮ ਕੋਰਟ ਵੀ ਹੈ, ਵੀ ਕਿਵੇਂ ਵੀਡੀਓ ਦੇ ਵਿੱਚ ਆਪਾਂ ਦਿਖਾ ਸਕਦੇ ਹਾਂ ਕਿ ਸਰਦਾਰ ਸੁਖਬੀਰ, ਹਾਂ, ਟਾਰਗੇਟ ਉਹਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕੀਤਾ, ਲੇਕਿਨ ਜਿਹੜੀ ਗੋਲੀ ਚੱਲੀ ਉਹ ਦੀਵਾਰ ਦੇ ਉੱਤੇ ਚੱਲੀ, ਛੱਤ ਤੇ। ਹੁਣ ਇਹੀ ਤਾਂ ਗੱਲ ਹੈ ਕਿ ਜੇ ਆਪ ਮਦਈ ਹੋਣ ਤੇ ਫਿਰ ਇਹ ਚੀਜ਼ਾਂ ਵਿੱਚ ਐਡ ਕਰਾ ਸਕਦੇ ਕਿ ਅਸੀਂ ਸਪਲੀਮੈਂਟਰੀ ਸਟੇਟਮੈਂਟ, ਬਟ ਇਹਦੇ ਨਾਲ FIR ਦਾ ਨੁਕਸਾਨ ਹੋ ਜਾਂਦਾ। FIR, ਚਲੋ ਮੈਂ ਲੰਬੇ ਟਾਈਮ ਦੇ ਉੱਤੇ ਦੀ ਰਿਪੋਰਟਿੰਗ ਕੀਤੀ ਹੈ ਇਸ ਚੀਜ਼ਾਂ ਦੀ, ਕੋਰਟ ਦੀ ਵੀ, ਕਾਨੂੰਨ ਦੀ ਵੀ, ਜਿੰਨੀ ਕੁ ਸਮਝ ਹੈ ਮੈਨੂੰ ਉਨੀ ਕੁ, ਹੋ ਸਕਦਾ ਕਿ ਮੇਰੇ ਤੋਂ ਚੰਗੇ ਸਿਆਣੇ ਵਕੀਲ ਹੈ ਔਰ ਚੰਗੀ ਰਾਏ ਦੇ ਸਕਦੇ ਆ। ਲੇਕਿਨ ਜਦੋਂ ਇੱਕ ਵੀਡੀਓ ਨਸ਼ਰ ਹੋ ਚੁੱਕੀ ਹੈ, ਵੀਡੀਓ ਲਾਈਵ ਬਣ ਚੁੱਕੀ ਹੈ ਕਿ ਨਰੈਣ ਸਿੰਘ ਚੌੜਾ ਆਂਦਾ, ਰਿਵਾਲਵਰ ਐਂ ਕੱਢਦਾ ਤੇ ASI Jasvir Singh ਉਹਨੂੰ ਜੱਫਾ ਪਾਉਂਦਾ, ਜੱਫੇ ਨਾਲ ਗੁੱਥਮ ਗੁੱਥੀ ਹੁੰਦੇ ਆ ਤੇ ਫਿਰ ਉਹ ਗੋਲੀ ਚੱਲਦੀ, ਗੁੱਥਮ ਗੁੱਥੀ 'ਚੋਂ ਗੋਲੀ ਚੱਲਦੀ ਹਵਾ ਵੱਲ ਤੇ ਉਹ ਸਿੱਧੀ ਉੱਤੇ ਜਿਹੜੀ ਆ ਦੀਵਾਰ ਤੇ ਜਾ ਕੇ ਲੱਗਦੀ ਆ। ਇਹੀ ਇਨਸੀਡੈਂਟ ਦੇਖਿਆ ਆਪਾਂ। ਹੁਣ ਇਹਦੇ 'ਚ ਇਹ ਤਾਂ ਕਹਿ ਹੀ ਨਹੀਂ ਸਕਦੇ ਕਿ ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਕਰਕੇ ਗੋਲੀ ਚਲਾਈ ਉਹਨੇ। ਟਾਰਗੇਟ ਕਰਕੇ ਚਲਾਣੀ ਸੀ, ਬਟ ASI Jasvir Singh ਨੇ ਉਹਨੂੰ ਬਚਾ ਲਿਆ ਗੋਲੀ। ਹੁਣ ਜੇ ਇਹ ਚੀਜ਼ਾਂ ਅੱਜ ਸਪਲੀਮੈਂਟਰੀ 'ਚ ਜਿਵੇਂ ਕੋਈ ਲੀਡਰ ਕਹਿ ਰਹੇ ਨੇ ਕਿ ਇਹ ਚੀਜ਼ ਐਡ ਕਰੋ ਜੀ, ਇੱਦਾਂ ਕਰੋ ਜੀ, ਮੰਨ ਲਓ ਜੇ ਐਡ ਹੋ ਜਾਂਦੀ ਆ, ਹਾਈ ਕੋਰਟ ਤੇ ਲੋਅਰ ਕੋਰਟ ਦੇ ਵਿੱਚ ਜਿਹੜਾ ਵਾ ਕੰਪਲੇਂਟਰ ਨੂੰ ਇਹਦਾ ਫਾਇਦਾ ਮਿਲਦਾ। ਉਹਨੇ ਕਹਿਣਾ ਜੀ ਦੱਸੋ ਗੋਲੀ ਕਿੱਥੇ ਲੱਗੀ, ਫੋਰੈਂਸਿਕ ਸਾਇੰਸ ਨੇ ਕਹਿਣਾ ਜੀ ਉੱਤੇ ਲੱਗੀ, ਰਿਪੋਰਟ ਆਣੀ ਜੀ ਉੱਤੇ ਲੱਗੀ, ਉੱਤੋਂ ਦੀਵਾਰ ਦੇ ਸੈਂਪਲ ਚੱਕੇ ਜਾਣੇ ਆ, ਜਿਹੜਾ ਉੱਥੋਂ ਖੋਲ ਮਿਲਿਆ ਉਹ ਚੱਕਿਆ ਜਾਣਾ, ਜਿਹੜੀ ਰਿਵਾਲਵਰ ਹੈ ਫੋਰੈਂਸਿਕ ਸਾਇੰਸ 'ਚ ਜਾਣੀ ਹੈ, ਗੋਲੀ ਦੀ ਡਾਇਰੈਕਸ਼ਨ ਦੇਖੀ ਜਾਣੀ ਹੈ, ਸਾਰੀਆਂ ਚੀਜ਼ਾਂ ਇਨਵੈਸਟੀਗੇਸ਼ਨ ਮੈਟਰ ਕਰਨੀਆਂ। ਉਹਨਾਂ ਦੇ ਵੀ ਵਕੀਲ ਤਗੜੇ ਆ ਨਰੈਣ ਸਿੰਘ ਚੌੜਾ ਦੇ, ਦੇਖਿਆ ਤੁਸੀਂ ਕਿੰਨਾ ਫੈਕਟਫੁਲ ਆ ਕੇ ਕੋਰਟ ਤੋਂ ਬਾਹਰ ਗੱਲ ਕਰਦੇ ਨੇ, ਉਹਦੇ ਨਾਲ ਵੀ ਤਗੜੇ। ਕੱਲ੍ਹ ਨੂੰ FIR quash ਹੋਣ ਦੇ ਖਤਰੇ ਬਣ ਜਾਂਦੇ ਆ, ਕਿਉਂਕਿ ਲਾਈਵ ਵੀਡੀਓ ਦੇ ਵਿੱਚ ਇਹ ਗੋਲੀ ਨਹੀਂ ਹੈਗੀ ਕਿ ਚੱਲੀ ਜਿਹੜੀ ਸਿੱਧੀ ਸੁਖਬੀਰ ਸਿੰਘ ਬਾਦਲ ਦੇ ਲਾਗਿਓਂ ਨਿਕਲ ਗਈ, ਇੱਦਾਂ ਨਹੀਂ ਹੋਇਆ ਨਾ। ਹੁਣ ਉਸੇ ਕਰਕੇ ਝੰਬਲ ਝੇਲਾ ਜਿਹਾ ਪਿਆ ਹੋਇਆ, ਜੋ ਮੈਨੂੰ ਆ ਰਿਹਾ ਕਿ ਹੁਣ ਇਹ ਲੋਕਲ ਪੁਲਿਸ 'ਤੇ ਵਿਸ਼ਵਾਸ ਨਹੀਂ ਕਰਦੇ ਬਈ ਮਜੀਠੀਆ ਸਾਹਿਬ, ਬਿਕਰਮ ਮਜੀਠੀਆ। ਚਲੋ ਉਹਨਾਂ ਦਾ ਆਪਣਾ ਤਰਕ ਹੈਗਾ, ਉਹਨਾਂ ਦੀ ਆਪਣੀ ਮੰਗ ਹੈਗੀ ਆ, ਆਪਣੀ ਬੰਦੇ ਦੇ ਜਿਨ੍ਹਾਂ ਦੇ ਵਾਪਰਦੀ ਆ, ਉਹਨਾਂ ਨੂੰ ਲੱਗਦਾ ਕਿ ਸਾਡੇ ਨਾਲ ਵਿਤਕਰਾ ਹੋ ਰਿਹਾ। ਇਹ ਪੰਜਾਬ ਦੇ ਵਿੱਚ ਸਾਰਿਆਂ ਨੂੰ ਪੁਲਿਸ ਤੋਂ ਇਹੀ ਹੁੰਦਾ ਕਿ ਮੇਰੇ ਨਾਲ ਵਿਤਕਰਾ ਹੋ ਰਿਹਾ, ਪੁਲਿਸ ਮੇਰੀ ਸੁਣਵਾਈ ਨਹੀਂ ਕਰਦੀ। ਲੇਕਿਨ ਗੱਲ ਇਹ ਹੈ ਕਿ ਜੋ ਵੀਡੀਓ ਦੇ ਵਿੱਚ ਹੈਗਾ ਰਹਿਣਾ ਤਾਂ ਉਹੀ ਸੱਚ ਹੈਗਾ, ਉਹਨੂੰ ਬਦਲਿਆ ਨਹੀਂ ਜਾ ਸਕਦਾ। ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਹੋਇਆ, ਇਹ 'ਚ ਕੋਈ ਸ਼ੱਕ ਨਹੀਂ। ਉਹਨਾਂ ਦੀ ਜਾਨ ਜਾ ਸਕਦੀ ਸੀ, ਇਹ 'ਚ ਕੋਈ ਸ਼ੱਕ ਨਹੀਂ। ASI Jasvir Singh ਨਾ ਰੋਕਦਾ ਤੇ ਗੋਲੀ ਉਹਨਾਂ ਨੂੰ ਸਿੱਧੀ ਵੀ ਮਾਰ ਕੇ ਉਹਨਾਂ ਨੂੰ ਟਾਰਗੇਟ ਕੀਤਾ ਜਾ ਸਕਦਾ ਸੀ। ਲੇਕਿਨ ਗੋਲੀ ਜਦੋਂ ਚੱਲੀ, ਉਹ ਗੋਲੀ ਦੀਵਾਰ ਵੱਲ ਚੱਲੀ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਹਟ ਕੇ ਚੱਲੀ ਹੈ। ਲੇਕਿਨ ਜੇ ਹੁਣ ਇਹ ਬਿਕਰਮ ਮਜੀਠੀਆ ਜਾਂ ਹੋਰ ਜਿਸ ਤਰ੍ਹਾਂ ਕਹਿ ਰਹੇ ਨੇ ਕਿ ਇਹਦੇ 'ਚ ਇਹ ਜ਼ਿਕਰ, ਉਹ ਦੇਖੋ ਗੱਲ ਪਤਾ ਕੀ ਹੈ, ਸੈਕਸ਼ਨ ਤਾਂ ਉਹੀ ਰਹਿਣੇ ਆ, ਸੈਕਸ਼ਨ ਧਾਰਾਵਾਂ 'ਚ ਕੋਈ ਫਰਕ ਨਹੀਂ ਪੈਣਾ।
ਲੇਕਿਨ ਜਦੋਂ ਤੁਸੀਂ ਸਟੇਟਮੈਂਟਾਂ ਟੇਢ ਮਡੇੜ ਕੇ ਕਰਦੇ ਆ, ਫਿਰ ਹਾਈ ਕੋਰਟ ਉਹਨੂੰ FIR ਨੂੰ ਜਾਂ ਜਿਹੜੀ ਆ ਪ੍ਰੋਸੀਕਿਊਸ਼ਨ ਆ ਜਾਂ ਹੁੰਦਾ, ਉਹ ਆਪਣਾ ਜ਼ੋਰ ਲਾਉਂਦਾ, ਲੇਕਿਨ ਡਿਫੈਂਸ ਵਾਲਿਆਂ ਨੂੰ ਮੌਕਾ ਮਿਲ ਜਾਂਦਾ। ਦੇਖੋ ਜੀ, ਆਹ ਵੀਡੀਓ ਹੈ, ਜੱਜ ਸਾਹਿਬ ਦੱਸੋ ਗੋਲੀ ਕਿੱਥੇ ਲੱਗੀ? ਉਹਨਾਂ ਨੇ ਕਹਿਣਾ ਦੀਵਾਰ ਤੇ। ਡਾਇਰੈਕਸ਼ਨ ਕੀ ਸੀ? ਉੱਪਰ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਤਾਂ ਜੀ ਕੁਰਸੀ ਤੇ ਬੈਠੇ ਸੀ। ਫਿਰ ਉਹਦੇ ਫਾਇਦੇ ਜਿਹੜੇ ਆ ਡਿਫੈਂਸ ਵਾਲਿਆਂ ਨੂੰ ਮਿਲ ਜਾਂਦੇ ਆ। ਹੁਣ ਇਹ ਜਿਹੜਾ ਉੱਥੇ ਪਿਆ ਹੋਇਆ, ਬਿਕਰਮ ਮਜੀਠੀਆ ਨੇ DGP ਸਾਹਿਬ ਨੂੰ ਲਿਖੀ ਹੈ ਲੈਟਰ ਕਿ ਇਹਦੇ 'ਚ ਜਿਹੜਾ ਵਾ ਕਿ ਬਈ ਹਾਈ ਰੈਂਕ ਕਿਸੇ ਅਫਸਰ ਤੋਂ ਕਰਾਓ। ਖਾਸ ਕਰਕੇ ਉਹਨਾਂ ਨੇ ਅਫਸਰ ਪ੍ਰਬੋਧ ਕੁਮਾਰ ਦਾ ਨਾਮ ਵੀ ਲਿੱਤਾ, ਜਿਨ੍ਹਾਂ ਨੇ ਲਾਰੈਂਸ ਬਿਸ਼ਨੋਈ ਵਾਲੇ ਇੰਟਰਵਿਊ ਦੇ ਵਿੱਚ ਹਾਈ ਕੋਰਟ ਦੇ ਹੁਕਮਾਂ ਦੇ ਉੱਤੇ ਜਿਹੜਾ ਵਾ ਇੱਕ ਉਹਨਾਂ ਨੇ ਤਸਵੀਰ ਪੇਸ਼ ਕੀਤੀ ਹੈ ਕਿ ਪੰਜਾਬ ਦੀਆਂ ਖਰੜ ਥਾਣੇ ਦੇ ਵਿੱਚ ਲਾਰੈਂਸ ਬਿਸ਼ਨੋਈ ਦੇ, ਉਹਨਾਂ ਨੇ ਮਜੀਠੀਆ ਸਾਹਿਬ ਨੇ ਕਿਹਾ ਕਿ ਇਹਨਾਂ ਨੂੰ ਅਪਾਇੰਟ ਕਰਕੇ ਕਰੋ। ਲੇਕਿਨ ਜੋ ਵੀਡੀਓ 'ਚ ਹੈਗਾ ਉਹ ਤਾਂ ਸੱਚ ਹੀ ਰਹਿਣਾ, ਉਹਨੂੰ ਬਦਲਿਆ ਨਹੀਂ ਜਾ ਸਕਦਾ। ਹਾਂ, ਜਿਹੜਾ ਇਹ ਵੀਡੀਓ ਨਾ ਹੋਵੇ ਫਿਰ ਕਈ ਤੱਥ ਸਾਹਮਣੇ ਆ ਸਕਦੇ, ਫਿਰ ਚਲੋ ਕੰਪਲੇਂਟੈਂਟ ਜੋ ਬੋਲੇ ਉਹਨੂੰ ਸੱਚ ਮੰਨਿਆ ਜਾ ਸਕਦਾ। ਕੱਲ੍ਹ ਨੂੰ ਚਲਾਨ ਵੀ ਕੋਰਟ 'ਚ ਪੇਸ਼ ਹੋਣਾ ਹੁੰਦਾ, 100 ਚੀਜ਼ਾਂ ਹੁੰਦੀਆਂ। ਇਸ ਕਰਕੇ ਕਾਨੂੰਨੀ ਜਿਹੜੇ ਨਾ ਸਗੋਂ ਉਲਝ ਜਾਂਦੇ ਮਾਮਲੇ। ਗਵਾਹੀ ਦੇਣ ਵਾਲੇ ਨੇ ਜਦੋਂ ਕਹਿਣਾ ਜੀ, ਇੱਕ ਗਵਾਹ ਨੇ ਕਹਿਣਾ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਗੋਲੀ ਉੱਧਰ ਲੱਗੀ ਆ, ਸਰਕਾਰੀ ਜਿਹੜੇ ਹੁਣੇ ਮੁਲਾਜ਼ਮ ਖੜ੍ਹੇ ਉਹਨਾਂ ਨੇ ਤਾਂ ਉਹ ਗੱਲ ਕਰਨੀ ਜਿਹੜੀ ਉੱਥੇ ਸੱਚ ਹੋਊ। ਉਹਨਾਂ ਨੇ ਕਹਿਣਾ ਜੀ ਗੋਲੀ ਲੱਗੀ ਉੱਤੇ, ਦੀਵਾਰ 'ਚ ਲੱਗੀ, ਹਵਾ 'ਚ ਲੱਗੀ, ਜੇ ਗੁੱਥਮ ਗੁੱਤੀ ਹੋਏ ਉੱਤੇ ਲੱਗੀ। ਫਿਰ ਜਦੋਂ ਆਪਸ 'ਚ ਇੱਕ ਦੂਜਿਆਂ ਦੇ ਕ੍ਰੋਸ ਬਿਆਨ ਹੋ ਗਏ, ਇੱਕ ਦੂਜਿਆਂ ਦੇ ਖਿਲਾਫ ਚਲੇ ਗਏ, ਤੇ ਜੱਜ ਲਈ it's very difficult. ਉਹ ਤਾਂ 1% ਵੀ ਸ਼ੱਕ ਦੀ ਬਿਨਾ 'ਤੇ ਲੱਗੇ ਕਿ ਇਹ ਯਾਰ 1% ਵੀ ਇਹ, ਕਿਉਂਕਿ ਜੱਜਿਸ ਨੂੰ ਇਹ ਕਲੀਅਰ ਇੱਕ ਹੁੰਦਾ ਕਿ ਅਗਰ ਤੁਹਾਨੂੰ ਲੱਗੇ ਕਿ 0.1% ਜਾਂ 1% ਬੰਦੇ ਨੇ ਗੁਨਾਹ ਨਹੀਂ ਕੀਤਾ ਤੇ ਆਪਾਂ ਸਜ਼ਾ ਨਹੀਂ ਦੇਣੀ। ਉਹ ਚੀਜ਼ਾਂ ਦੇ ਵਿੱਚ ਕੁਐਸ਼ FIR ਇਸੇ ਕਰਕੇ ਹੁੰਦੀਆਂ ਮੈਕਸੀਮਮ।
ਨਹੀਂ, ਪਰ ਡਾਕਟਰ ਸਾਹਿਬ, ਆਪਾਂ ਇਹ 'ਚ ਕਿਵੇਂ ਕਹਿ ਸਕਦੇ ਹਾਂ ਕਿ ਗੁਨਾਹ ਨਹੀਂ ਹੋਇਆ? ਠੀਕ ਹੈ, ਉਸ ਵੇਲੇ ਜੋ ਹੋਇਆ ਸਾਰਿਆਂ ਨੇ ਦੇਖਿਆ, ਨਿਸ਼ਾਨਾ ਤਾਂ ਸੁਖਬੀਰ ਬਾਦਲ ਹੀ ਸੀ, ਮੁੜ ਕੇ ਗੋਲੀ ਕਿਤੇ ਹੋਰ ਲੱਗੀ।
ਉਹ ਤਾਂ 100% ਉਹ ਕਨਵਿਕਸ਼ਨ 100% ਹੋਣੀ ਹੈ, ਉਹਦੇ 'ਚ ਨਹੀਂ ਰੋਕ ਮੈਂ ਕਹਿੰਦਾ ਪਿਆ। ਲੇਕਿਨ ਗੱਲ ਇਹ ਹੈ ਕਿ ਜਦੋਂ ਕ੍ਰਾਸ ਸਟੇਟਮੈਂਟਸ ਹੁੰਦੀਆਂ ਨਾ, ਜਦੋਂ ਕ੍ਰਾਸ ਕਰਦੇ ਆ ਵਕੀਲ, ਡਿਫੈਂਸ ਵਾਲਾ ਵਕੀਲ ਕ੍ਰਾਸ ਕਰਦਾ, ਫਿਰ ਜਦੋਂ ਬਿਆਨ ਇੱਕ ਦੂਜੇ ਦੇ ਸਾਹਮਣੇ ਦੋ ਗਵਾਹਾਂ ਦੇ ਐਂਟੀ ਹੋ ਜਾਂਦੇ ਆ, ਫਿਰ ਜੱਜ ਲਈ ਮੁਸ਼ਕਲ ਹੋ ਜਾਂਦੀ ਜੱਜਮੈਂਟ ਦੇਣੀ। ਫਿਰ ਉਹ ਜੱਜਮੈਂਟ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਵਾ ਉਹ ਹੋਰ ਚੀਜ਼ਾਂ ਨਿਕਲ ਕੇ ਆ ਜਾਂਦੀਆਂ। ਲੇਕਿਨ ਚਲੋ ਹਜੇ ਜੱਜਮੈਂਟ ਦੇ ਉੱਤੇ ਤਾਂ ਮੈਂ ਕੋਈ ਇੱਦਾਂ ਦੀ ਗੱਲ ਨਹੀਂ ਕਰਨਾ ਚਾਹੁੰਦਾ। ਲੇਕਿਨ ਗੱਲ ਇਹ ਹੈ ਕਿ ਕਾਨੂੰਨ ਦੇ ਹਿਸਾਬ ਦੇ ਨਾਲ ਬਿਕਰਮ ਮਜੀਠੀਆ ਠੀਕ ਹੈ, ਉਹਨਾਂ ਦੀ ਜਿੱਥੋਂ ਤਸੱਲੀ ਹੈ ਇਨਕੁਆਰੀ ਇਹਦੀ ਹੋਣੀ। ਦੇਖੋ, ਪਹਿਲੀ ਗੱਲ ਤਾਂ ਇਹ ਸਮਝੋ, ਨਰੈਣ ਸਿੰਘ ਚੌੜਾ ਆਮ ਬੰਦਾ ਨਹੀਂ ਹੈਗਾ ਕੋਈ ਇੱਥੇ ਕੋਈ ਗਲੀ ਮੁਹੱਲੇ ਦਾ ਕੋਈ ਦੁਕਾਨਦਾਰ ਹੈਗਾ। ਉਹਦੇ ਉੱਤੇ NIA ਨੇ ਵੀ ਜਾਂਚ ਕਰਨੀ ਹੈ। NIA, national investigation agency, ਰਾਸ਼ਟਰੀ ਸੁਰੱਖਿਆ ਏਜੰਸੀ, ਉਹਨੇ ਜਾਂਚ ਕਰਨੀ ਹੈ। ਉਹਦੇ ਉੱਤੇ IB ਨੇ ਵੀ ਜਾਂਚ ਕਰਨੀ ਹੈ, ਇੰਟੈਲੀਜੈਂਸ ਬਿਊਰੋ ਨੇ ਵੀ ਜਾਂਚ ਕਰਨੀ। ਇਹ ਤਾਂ ਸੈਂਟਰ ਦੀਆਂ ਏਜੰਸੀਆਂ। ਉਹਦੇ ਉੱਤੇ ਕਿਉਂਕਿ ਬਾਰਡਰ ਇਲਾਕਾ ਅੰਮ੍ਰਿਤਸਰ, BSF intelligence ਵੀ ਆਪਣੀ ਆਰਮੀ ਇੰਟੈਲੀਜੈਂਸ ਵੀ ਕਰੂਗੀ ਜਾਂਚ, ਜਿਹੜੇ ਵੈਪਨਸ ਹੈ 9 mm ਕਿੱਥੋਂ ਆਏ ਆ, ਹਥਿਆਰ ਕਿੱਥੋਂ ਮਿਲੇ ਆ। ਇਹ ਸਾਰੀਆਂ ਚੀਜ਼ਾਂ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਨਾਲ ਨਾਲ ਮੋਨੀਟਰ ਕਰਦੀ ਆ। ਇਹ ਨਹੀਂ ਹੈਗਾ ਕਿ ਅੰਮ੍ਰਿਤਸਰ ਦੇ ਗੁਰਪ੍ਰੀਤ ਭੁੱਲਰ ਜੀ ਜੋ ਕਰ ਦੇਣਗੇ ਉਹ ਸੱਚ ਹੋ ਜਾਊਗਾ। ਇਹ ਸੈਂਟਰਲ ਏਜੰਸੀਆਂ ਨੇ ਮੋਨੀਟਰ ਕਰਨਾ। ਇਹਦੇ 'ਚ ਤਾਂ ਕੋਈ ਬਿੰਦੀ ਨਹੀਂ ਲਾ ਸਕਦਾ FIR 'ਚ ਆਪਣੇ ਵੱਲੋਂ।
ਨਾ ਲਾਹ ਸਕਦਾ ਤੇ ਨਾ ਉਤਾਰ ਸਕਦਾ। ਬਾਕੀ ਹਰ ਇੱਕ ਨੂੰ ਆਪਣੀ ਜਾਂਚ ਕਰਨ ਦਾ ਅਧਿਕਾਰ ਹੈਗਾ, ਲੇਕਿਨ ਮੈਨੂੰ ਇਹ ਹੈਗਾ ਕਿ ਮਾਮਲਾ ਉਲਝਣਾ ਨਹੀਂ ਚਾਹੀਦਾ, ਇਹਦੀ ਪ੍ਰੋਸੀਕਿਊਸ਼ਨ ਸਟਰੋਂਗ ਹੋਣੀ ਚਾਹੀਦੀ ਹੈ। ਇੰਨੀ ਕੁ ਸਟਰੋਂਗ ਪ੍ਰੋਸੀਕਿਊਸ਼ਨ ਹੋਣੀ ਚਾਹੀਦੀ ਹੈ ਕਿ ਜਿਹੜੀ ਹੈ ਸਰਕਾਰ ਔਰ ਪੁਲਿਸ ਇਹਦੀ ਕਨਵਿਕਸ਼ਨ ਕਰਾਵੇ, ਠੀਕ ਹੈ ਨਾ? ਕਿਉਂਕਿ ਇਹ ਇੱਕ ਧਾਰਮਿਕ ਸਥਾਨ ਹੈ, ਧਾਰਮਿਕ ਆਸਥਾ ਨਾਲ ਜੁੜਿਆ ਵੀ ਮਾਮਲਾ ਹੈ। ਇਕੱਲਾ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਗੋਲੀ ਚੱਲਣ ਦਾ ਮਾਮਲਾ ਨਹੀਂ ਹੈ, ਇਹ ਆਸਥਾ ਨਾਲ ਜੁੜਿਆ ਮਾਮਲਾ ਵੀ ਹੈ ਕਿ ਸ਼੍ਰੀ ਦਰਬਾਰ ਸਾਹਿਬ ਦੀ ਦੀਵਾਰ ਤੇ ਗੋਲੀ ਲੱਗੀ ਹੈ। ਇਹ ਛੋਟੀ ਗੱਲ ਨਹੀਂ ਹੈਗੀ। ਸੋ ਇਹਦੇ ਵਿੱਚ ਇਹਦਾ ਪ੍ਰੋਸੀਕਿਊਸ਼ਨ ਸਟਰੋਂਗ ਹੋਣੀ ਚਾਹੀਦੀ, ਸਗੋਂ ਇਹਨੂੰ ਤਾਨੇ ਬਾਨੇ ਉਲਝਾਣੇ ਨਹੀਂ ਚਾਹੀਦੇ। ਮੇਰੀ ਤਾਂ ਇਹ ਹੈਗੀ ਆ, ਜਿਹੜੇ ਅਫਸਰ ਚੰਗੇ ਲੱਗਦੇ ਆ, SIT ਬਣਵਾ ਲਓ, ਕਰ ਲੈਣ, ਜਿੱਦਾਂ ਰਿਕੁਐਸਟ ਕਰਨੀ ਕਰ ਲੈਣ, ਲੇਕਿਨ ਮਾਮਲੇ ਦੀ ਡਾਇਰੈਕਸ਼ਨ ਸਿੱਧੀ ਰਹਿਣੀ ਚਾਹੀਦੀ। ਇਹ ਨਾ ਹੋਵੇ ਕੋਰਟ 'ਚ ਜਾ ਕੇ ਭੰਬਲ ਭੂਸਿਆਂ 'ਚ ਪੈ ਜਾਏ FIR।
ਇਹ ਫਿਲਹਾਲ ਉਹ ਸਿਚੁਏਸ਼ਨ ਹੈ ਜਿਹੜੀ FIR ਆਉਣ ਤੋਂ ਬਾਅਦ ਪੈਦਾ ਹੋਈ ਹੈ। ਕਿ ਕੁਝ ਹੁੰਦਾ ਹੁੰਦਾ ਸਾਨੂੰ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi ਤੇ।